ਹਾਂਜੀ ਕਿਨਾ ਜੀ ਸੁਖਵੰਤ ਕੋ ਕਿੱਥੇ ਰਹਿਣ ਵਾਲੇ ਜਲੰਧਰ ਚੋਂਗੇ ਮਕਬੂਲ ਨੇ ਹਾਂਜੀ ਅਜਿਹੀ ਕੀ ਮੁਸ਼ਕਲ ਆਈ ਹੈ ਬੰਦੇ ਨੂੰ ਮਿਸਰਾ ਕੇ ਬੇਟੀ ਦਾ ਵਿਆਹ ਰੱਖਿਆ ਹੈ ਤੇ ਮਤਲਬ ਕੋਈ ਸੁੱਝ ਨਹੀਂ ਦਿਆ ਕੋਈ ਹੈ ਗਿਆ ਨਹੀਂ ਅੱਡੇ ਕੋਲ ਤੇਰੇ ਪਾਪਾ ਦਾ ਵੀ ਐਕਸੀਡੈਂਟ ਹੋ ਗਿਆ ਤੇ ਪਤਾ ਨਹੀਂ ਕਿਥੇ ਚਲ ਗਿਆ ਬਹੁਤ ਪਰੇਸ਼ਾਨੀ ਪਈ ਹੈ ਔਰ ਮੈਂ ਮਤਲਬ ਘਰਾਂ ਦਾ ਕੰਮ ਕਰਦੀ ਆਂ ਗੁਜਾਰਾ ਨਹੀਂ ਆ ਕੋੜਾ ਬੋਤਾ ਲੈ ਕੇ ਆਣੀ ਆ ਕਦੀ ਰੋਟੀ ਖਾਈ ਦੀ ਨਹੀਂ ਵੀ ਖਾਈ ਦੀ ਹਾਂਜੀ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਕਿੰਦਾ ਦਾ ਹਾਲਾਤ ਸਾਡੇ ਘਰ ਵੀ ਇਸ ਤਰ੍ਹਾਂ ਮਤਲਬ ਡਿੱਗਣਾ ਲਾ ਹੋਇਆ ਵਾ ਤੇ ਮੈਂ ਹੋਈ ਭੈਣ ਭਰਾਵਾਂ ਗਾੜੀ ਭੈਂਤੀ ਚਾਹਨੀ ਆ ਕਿ ਮੇਰੀ ਬੇਟੀ ਦਾ ਵਿਆਹ ਆ ਗਿਆ ਚਲੋ ਮਦਦ ਕੀਤੀ ਜਾਵੇ ਜਿਸਾਂ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਹਾਂਜੀ 6 ਤਰੀਕ ਨੂੰ ਤੁਸੀਂ ਲੜਕੀ ਦਾ ਵਿਆਹ ਦਰਨੀ ਪਈ ਹੋ ਤੇ ਘਰ ਦੀ ਛੱਤ ਵੀ ਡਿੱਗੀ ਹੋਈ ਆ ਹਾਂਜੀ ਤੇ ਤੁਸੀਂ ਕੀ ਅਪੀਲ ਕਰਦੇ ਹੋ ਸਮਾਜ ਸੇਵੀ ਸੰਸਥਾ ਦੇ ਮੈਂ ਹੋ ਭੈਂਤੀ ਕਰਦੀ ਆ ਕਿ ਭੈਣ ਭਰਾਵਾਂ ਗਾੜੀ ਤੇ ਚਲੋ ਤੁਹਾਡੀ ਮਦਦ ਕੀਤੀ ਜਾਵੇ ਹਾਂਜੀ ਔਰ ਮੈਂ ਬਹੁਤ ਧੰਨਵਾਦ ਕਰਾਂਗੀ ਫਿਰ ਭੈਣ ਭਰਾਵਾਂ ਦਾ ਤੇ ਮੇਰੀ ਮਦਦ ਕਰਨ। ਔਰ ਮੈਂ ਇਹੋ ਚਾਹੁੰਦੀ ਆ ਕਿ ਮੇਰੀ ਬੇਟੀ ਦਾ ਵਿਆਹ ਹੋ ਗਿਆ। ਵਿਆਹ ਅਜੇ ਮੈਂ ਇਹਨੂੰ ਆਪਣੇ ਘਰ ਤੋਰਦਾ। ਹੋ ਗਈ ਕਿੰਨਾ ਬੜੀ। ਕੁੜੀ ਉਹ ਤਾਂ 10 ਪੜੀ ਸਰਕਾਰੀ ਸਕੂਲ ਪਾਇ ਨਹੀਂ ਪੜਾਇਆ ਗਿਆ ਗਾਰੀ। ਗਰੀਬੀ ਬਹੁਤ ਆ। ਹੋਰੇ ਮੇਰਾ ਘਰ ਆਪਣਾ ਵੀ ਨਹੀਂ। ਮਤਲਬ ਆਹ ਕਮਰਾ ਮੇਰੇ ਦੇਰ ਦਾ ਮਰ ਕੋ ਰਹਿਣ ਲਈ ਲਿਆ ਮੇਰਾ ਕਮਰਾ ਤਾਂ ਉਧਰ ਹੈਗਾ ਵਾ। ਮਤਲਬ ਉਹ ਵੀ ਡਿੱਗਣ ਵਾਲਾ ਸਾਰਾ ਲੈਂਟਰ ਡਿੱਗਣ ਪਿਆ। ਸਾਰਾ ਸਮਾਂ ਇਸ ਤਰ੍ਹਾਂ ਪਿਆ ਤੁਸੀਂ ਦੇਖਿਆ ਹੀ ਹੈ ਤੁਸੀਂ ਕਰਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਹੈ ਬਹੁਤ ਮੁਸ਼ਕਲ ਚੱਲ ਰਿਹਾ ਕਿੰਦ ਕੇ ਰੋਟੀ ਵੀ ਨਹੀਂ ਖਾਂਦੇ ਹਰ ਕਰ ਕੋਈ ਸੌਦਾ ਹੁਣੀ ਹੈਗਾ ਘਰ ਹਾਂ ਹਾਂਜੀ ਤੇ ਘਰ ਦੇ ਵਿੱਚ ਆਮਦਨ ਦਾ ਸਾਧਨ ਕਿੰਨਾ ਕਰਾਇਆ ਬਸ ਇਦਾਂ ਹੀ 4-500 4-500 ਤੱਕ ਮੈਂ ਆ ਬਖਾਇਆ ਉਹ ਜਿੰਨਾ ਦਾ ਕੰਮ ਕਰਾਉਂ ਹਾਂਜੀ ਉਹ ਮੇਰਾ ਕਮਰਾ ਜੋ ਉਧਰ ਮੈਂ ਰਹਿੰਦੀ ਸੀ ਹੋ ਇੰਦਰ ਮੈਂ ਆਪਣੇ ਧਿਆਨ ਨੂੰ ਕਿਹਾ ਵੀ ਇਹਨੂੰ ਰਹਿਣ ਵਾਸਤੇ ਦੇ ਦਿਓ ਕਮਰਾ। ਨਾ ਸਾਰਾ ਸਮਾਨ ਵੀ ਉੱਧੋ ਦਾ ਹੀ ਆਉਣਾ ਦਾ ਹੀ। ਬਹੁਤ ਮੁਸ਼ਕਲ ਹੈ ਰੋਟੀ ਪਾਣੀ ਕਰਦੇ ਇਸ ਕਮਰੇ 'ਚ। ਹੰਤੰਕੀ ਮੰਗ ਕਰਦੇ ਜਿਹੜੀਆਂ ਜਨਤਾ ਇਹ ਜਾਂ ਸੰਸਥਾ ਜਿਹੜੀਆਂ ਦਾਨੀ ਸੱਜਣੇਗੇ ਅੰਮ੍ਰਿਤਸਰ ਦੇ ਵਿੱਚ। ਤਾਂ ਇਹੋ ਚਾਹੁੰਦੇ ਆ ਕਿ ਚਲੋ ਸਾਡੀ ਕੈਨਪਰਾ ਮੌਜੂਦ ਕਰ। ਬਹੁਤ ਧੰਨਵਾਦ ਕਰਦੇ ਆ। ਇੱਕ ਵਾਰੀ ਐਡਰੈਸ ਦੱਸ ਦੂ ਮੈਂ ਆਪਣੇ ਘਰ ਦਾ। ਮਕਬੂਲਪੁਰਾ ਚੌਂਕ ਤੇ ਕੈਟਾ ਰੋੜਾ ਤੇ ਕੋਈ ਮੋਬਾਈਲ ਨੰਬਰ ਤੁਹਾਡਾ ਹਗਾ ਚ ਉਹ ਵੀ ਦੋ ਮੋਬਾਈਲ ਨੰਬਰ ਦਮਾਕ ਤੋਂ ਆਉਂਦੇ ਕੋਮ ਹਾਂਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ 7 50 80 ਤੇ 10 3 307 7 ਤੇ ਕੀ ਨਾਮ ਜੇ ਹਨ ਕੋਮਲप्रीत ਕੋ ਤੇ ਕੀ ਆਪੀ ਕੀ ਕਰਨਾ ਚਾਹੁੰਦੇ ਹੋ ਸਾਡੇ ਘਰ ਦੇ ਹਿਲਾਤ ਬਹੁਤ ਮਾੜੇ ਆ ਪਾਪਾ ਤੇ ਵੀ ਸੱਟ ਲੱਗੀ ਆ ਤੇ ਉਹ ਵੀ ਕਦੀ ਕਰ ਆ ਜਾਂਦੇ ਕਦੀ ਨਹੀਂ ਆਉਂਦੇ ਮਮਾ ਵੀ ਘਰਾਂ ਦਾ ਕੰਮ ਕਰਦੇ ਆ ਕਦੀ ਰੋਟੀ ਖਾਈ ਵੀ ਆ ਕਦੀ ਨਹੀਂ ਖਾਈ ਦੀ ਸਾਡਾ ਘਰ ਸਾਰਾ ਛੱਤ ਵੀ ਡਿੱਗਣ ਵਾਲੀ ਆ ਕੋਈ ਪਤਾ ਨਹੀਂ ਕਦੋਂ ਡਿੱਗ ਜੇ ਪਾਪਾ ਨੂੰ ਕੀ ਹੋਇਆ ਸੀ ਪਾਪਾ ਜੀ ਦਾ ਐਕਸੀਡੈਂਟ ਹੋਇਆ ਸੀ ਅਲਫਾ 1 ਦੇ ਸਾਹਮਣੇ ਉਹ ਚੰਗਾ ਕੰਮ ਕੀ ਕਰਦੇ ਪਪਾ ਪੀਓ ਪੀ ਦਾ ਕੰਮ ਕਰਦੇ ਤੇ ਪਿਛਟੰ ਹੁੰਦਾ ਕਿ ਪਪਾ ਕਿੱਥੇ ਨੇ ਇਹਦਾ ਬੇਆਤਰਿਆ ਕਿੱਥੇ ਪਪਾ ਦਾ ਪਤਾ ਨਹੀਂ ਕਿੱਥੇ ਹੈ ਕਦੀ ਘਰ ਆਉਂਦੇ ਕਦੀ ਨਹੀਂ ਆਉਂਦੇ ਦਿਮਾਗੀ ਹਾਲਤ ਸਿਰ ਚ ਸੱਟ ਲੱਗੀ ਹੋਣੀ ਹੈ ਜੀ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਆਪਣੀ ਪਰਵਾਰ ਨੂੰ ਸੰਸਥਾ ਜਿਹੜੀ ਹੈ ਇੱਥੇ ਅੰਮ੍ਰਿਤਸਰ ਦੇ ਵਿੱਚ ਇਹ ਗਿਆਨ ਕਰਨ ਕੀ ਆਪੀ ਮੈਂ ਸਾਰਿਆਂ ਨੂੰ ਇਹੋ ਕਹਿੰਦੀ ਆ ਕਿ ਮੇਰੀ ਮਦਦ ਕਰ ਲਿਓ ਕਿ ਜੋ ਵੀ ਮੇਰੀ ਜ਼ਰੂਰਤਮੰਦ ਚੀਜ਼ਾਂ ਨੇ ਮੇਰੀ ਮਦਦ ਹੋਵੇ ਤੇ